ਲੈ ਮਰਨ ਜੋਕਰੇ ਨੂੰ ਆਈ ਨਹੀਂ ਵੀ ਧਾਰਾਂ ਵੀ ਚੋਲਾ, ਧਾਰ ਤਾਂ ਚੋਲਾ ਟਾਈਮ ਨਾਲ ਦੱਸ, ਡੈਰੀਆਂ ਫੈਰੀਆਂ ਲਾ ਕੇ ਨਿਕਲ ਜੂਗਾ ਬਾਹਰ ਨੂੰ। ਮੈਂ ਤਾਂ ਉਹ ਵੇਲੇ ਨੂੰ ਪਛਤਾਉਣੀ ਆ, ਆ ਮੇਰੇ ਪੇਕੇ ਨਹੀਂ ਮੰਨੇ। ਆਖੇ ਨਹੀਂ ਚੱਲ ਕੋਈ ਨਾ ਭਾਈ, ਤੇਰਾ ਟਾਈਮ ਪਾਸ ਨਹੀਂ ਹੋਣਾ। ਮੈਨੂੰ ਕੀ ਪਤਾ ਸੀ ਵੀ ਇਹੋ ਜਿਹਾ ਨਿਕਲੂ ਕੰਜਰ।
ਉਹ ਲਿਆ ਚਾਹ, ਕਿੱਥੇ ਮਰ ਗਈ? ਇੱਕ ਤਾਂ ਮੇਰੇ ਸਾਲਿਆਂ ਦੀ ਇਹ ਨਹੀਂ ਸੁਣਦੀ ਗੱਲ।
ਚਾਚਾ।
ਹਾਂ।
4000 ਰੁਪਇਆ ਚਾਹੀਦਾ ਸੀਗਾ, ਦੇ ਦੇ।
ਤੈਂ ਕੀ ਕਰਨੇ ਪੈਸੇ?
ਉਹ ਫੀਸ ਭਰਨੀ ਆ, ਮੈਂ ਦੱਸ ਹੋਰ ਕਾਹਦੇ ਵਾਸਤੇ ਮੰਗਦਾ?
ਫੀਸ ਭਰਨੀ ਆ? ਤੂੰ ਤਾਂ ਰੋਜ਼ ਮੰਗ ਲੈਂਦਾ ਪੈਸੇ।
ਰੋਜ਼ ਕਿੱਥੇ ਮੰਗੇ ਹੈਗੇ?
ਹੋਰ ਕੱਲ ਮੰਗੇ ਨਹੀਂ ਤੈਂ?
ਕਿੱਥੇ ਮੰਗੇ ਹੈਗੇ? ਕਿੱਥੇ ਮੰਗੇ?
1000 ਰੁਪਇਆ ਪੈਟਰੋਲ ਵਾਲੇ ਨੂੰ ਦੇਣਾ ਪੈਸੇ, 1000 ਰੁਪਇਆ ਪੈਟਰੋਲ ਪਵਾਉਣਾ ਮੈਂ, ਫਲਾਨਾ ਕਰਨਾ, ਢੌਂਕਾ ਕਰਨਾ।
ਜੇ ਮੈਂ 200 ਰੁਪਇਆ ਮੰਗਦਾ ਨਾ, ਤੂੰ 1000 ਦੱਸ ਦਾਂਗਾ।
ਹਾਂ, 1000 ਦੱਸਦਾ, ਤੇਰਾ ਚੱਲਦਾ ਇੰਨਾ ਖਰਚਾ ਹੁੰਦਾ ਤੇਰਾ।
ਤੂੰ ਐਂ ਦੱਸ, ਦੇਣਾ ਕਿ ਨਹੀਂ ਦੇਣਾ ਹੈਗਾ?
ਕੋਈ ਨਹੀਂ, ਦੇਖਾਂਗੇ ਹਜੇ ਨਹੀਂ।
ਦੇਖਾਂਗੇ ਨਹੀਂ, ਮੈਨੂੰ ਚਾਹੀਦੇ ਹੈਗਾ, ਨਾਲ ਜਨਮ ਦਿਨ ਵੀ ਆਉਂਦਾ ਮੇਰੇ ਦੋਸਤ ਦਾ।
ਕਿਹੜੇ ਦੋਸਤ ਦਾ?
ਹਰ ਇੱਕ ਵਾਰ ਕਿਉਂ ਮੇਰਾ ਜਨਮ ਦਿਨ ਮਨਾਉਂਦੇ, ਹੁਣ ਮੈਨੂੰ ਵੀ ਦੇਣਾ ਪਊ ਉਹਨੂੰ ਕੁਛ।
ਕੋਈ ਨਹੀਂ, ਦੇ ਦਿਆਂਗੇ, ਦੇਖਾਂਗੇ, ਹਜੇ ਨਹੀਂ ਮਿਲਦੇ।
ਹਾਂ ਜਾਂ ਨਾ ਦੱਸ, ਦੇਣੇ ਆ ਕਿ ਨਹੀਂ?
ਕੋਈ ਨਹੀਂ, ਦੇਖਾਂਗੇ। ਇੱਕ ਤੇਰੀ ਮਾਂ ਇਹੋ ਜਿਹੀ ਆ, ਜਦੋਂ ਮੇਰੇ ਪੱਲੇ ਪਾਈ ਸੀ ਨਾ, ਉਦੋਂ ਨੌ ਤੇਰੇ 5 ਲੱਖ ਰੁਪਇਆ ਕਰਾਇਆ ਸੀ। ਜਦੋਂ ਮੇਰੇ ਪੱਲੇ ਪਾਈ ਸੀ, ਮੈਨੂੰ ਕਿਹੜਾ ਹੁੰਦਾ ਨਹੀਂ ਸੀ ਰਿਸ਼ਤਾ।
ਗੱਲ ਸੁਣ, ਜੇ ਮੈਂ ਤਾਂ ਜਦੋਂ ਦਾ ਜੰਮਿਆ ਬਸ ਸੁਰਤ ਸਹਿਮੀ ਆ ਮਾੜੀ ਮੋਟੀ।
ਹਾਂ।
ਆ ਤੇਰਾ 5 ਲੱਖ ਹੀ ਸੁਣਦਾ ਆ ਰਿਹਾ।
ਸੁਣਦਾ ਤੇਰੇ ਨਾਂ ਕਰਾਇਆ ਜਦੋਂ ਤੇਰੀ ਮਾਂ ਮੇਰੇ ਲੜ ਲਾਈ ਆ।
ਨਾ ਕਰਾਇਆ।
ਹਾਂ, ਐਵੇਂ ਨਹੀਂ ਕਹਿੰਦਾ ਮੈਂ, ਖਰਚੇ ਬਹੁਤ ਨੇ ਵੱਡੇ ਵੱਡੇ।
ਬਸ ਕੋਈ ਨਾ ਚਾਚਾ।
ਉਹ ਸਾਰੀ ਦਿਹਾੜੀ ਨਾ ਤਾਂ ਹੀ ਸੂਈ ਰੱਖਦਾਗਾ, ਤੜਫੇ ਹੀ ਰਹਿਣਾ ਜਦੋਂ ਦੇਖ ਲਾ।
ਤੜਫੇ ਦਾ ਮਤਲਬ ਨਹੀਂ ਆ, ਜਿਹੜਾ ਲੰਗਰ ਪਾਣੀ ਬਣਾਉਣਾ ਟਾਈਮ ਨਾਲ ਬਣਾਇਆ ਕਰ। ਤੈਨੂੰ ਪਤਾ ਮੇਰਾ ਕਿੱਡਾ ਵੱਡਾ ਕੰਮ ਉਧਰ ਖਰਾਬ ਕਰਤਾ ਤੈਂ।
ਤੂੰ ਨਾ, ਮੈਂ ਜਾਣਦਾ ਉਹ ਤੇਰੇ ਕੰਮ ਖਰਾਬ ਨੂੰ ਜਾਣਦਾ ਮੈਂ।
ਉਹ ਬਹਿ ਜਾ, ਬਹਿ ਜਾ, ਤੈਂ ਕਿਤੇ ਜਾਣਾ ਨਹੀਂ, ਤੈਂ ਕਿਤੇ ਆਉਣਾ ਨਹੀਂ, ਤੈਨੂੰ ਕੋਈ ਗੱਲਾਂ ਦਾ ਕੀ ਪਤਾ?
ਆਹੋ।
ਇਹਦਾ ਹੱਕ ਨਹੀਂ ਬਣਦਾ ਰੋਟੀ ਟੁੱਕ ਲਾਉਣ ਦਾ।
ਨਾ ਕਿਹੜੇ ਵੇਲੇ ਜਾਵੇ?
ਇੰਨਾ ਕਲੇਸ਼ ਪਾ ਕੇ ਨਹੀਂ ਰੋਟੀ ਮਿਲਦੀ ਫਿਰ।
ਮਿਲਦੀ ਨਹੀਂ ਰੋਟੀ, ਹੋਰ ਕਿਵੇਂ ਮਿਲੂ? ਉਵੇਂ ਦੱਸ ਦੋ।
ਉਹਨੇ ਮਾੜਾ ਨੀਵਾਂ ਰਹਿਣਾ ਪਊਗਾ।
ਨੀਵਾਂ ਖਾਈ ਜਾਂਦਾ।
ਖਾਈ ਜਾਂਦਾ ਰੋਟੀ।
ਸੁਭਾਅ ਇੱਥੇ ਨਹੀਂ ਚੱਲਣਾ, ਘਰੇ ਆਪਦਾ।
ਚੱਲੂਗਾ ਲੀਡਰ ਵਾਲਾ, ਬਾਹਰ ਵੀ ਚੱਲਦਾ, ਘਰੇ ਵੀ ਚੱਲੂ।
ਬਾਹਰ ਹੀ ਘੋਟਿਆ ਕਰ ਆਪਦਾ।
ਹਾਂ, ਬਾਹਰ ਸਾਡੀ ਗੱਲ ਕੌਣ ਮੰਨੂ ਜਦੋਂ ਤੁਸੀਂ ਨਹੀਂ ਮੰਨਦੇ ਓਏ?
ਲੈ।
ਉਹ ਤੂੰ ਰਹਿਣ ਦੇ,
ਓਏ ਕੌਣ ਹੁੰਦਾ?
ਓਏ ਕੌਣ ਹੁੰਦਾ?
ਵੱਡਾ ਹੋ ਤੇਥੋਂ।
ਵੱਡਾ ਗਾ।
ਓਏ, ਤੂੰ ਰਹਿਣ ਦੇ, ਰਹਿਣ ਦੇ।
ਮਾੜੀ ਮੋਟੀ ਸੰਗ ਮੰਨ ਲਿਆ ਕਰ।
ਮੁੜਿਆ ਮੁੜਿਆ।
ਤੂੰ ਨਾ ਤੇ ਜਾ ਕੇ ਉੱਥੇ ਰੋਟੀ ਲਾ ਲਾ ਜੇ ਲੈਂਦੀ ਐ। ਚੱਲ ਤੂੰ ਆਪਦਾ ਕੰਮ ਕਾਰ ਕਰ ਲੈ ਜੇ ਹੁੰਦਾ ਤੇਥੋਂ।
ਲੈ ਕੰਮ ਕਾਰ ਕਰ।
ਜਾ, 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 ਭੱਜ।
ਸਾਰੀ ਦਿਹਾੜੀ ਉਹ ਕੰਮ ਕਰਦਾ, ਕਦੇ ਪਸ਼ੂ ਨੂੰ ਪੱਠੇ ਲਿਆਉਂਦਾ।
ਕੰਮ ਕਰ। ਤੂੰ ਚੱਲ ਉਹਦੇ ਮਗਰ ਨਾ ਬੜਾ ਉਹ ਕਰ, ਤੂੰ ਮੇਰੀ ਗੱਲ ਮੰਨ, ਜੇ ਫੜਾਉਣਾ ਇੱਕ ਅੱਧਾ ਫੁਲਕਾ ਫੜਾ ਦੇ, ਜੇ ਨਹੀਂ ਬਸ ਮੈਨੂੰ ਪਤਾ ਹੀ ਐ।
ਮਰਨਾ ਫੁਲਕੇ ਨੂੰ, ਤੂੰ ਰਾਣਾ ਸਾਹਿਬ ਬੈਠਾ, ਫੁਲਕਾ ਫੜਾ ਦੇ।
ਫੜਾ।
ਕਰਦਾ ਕੀ ਆਗਾ, ਫੁਲਕਾ ਫੜਾ ਦੇ ਬੋਲਣ ਜਦੋਂ ਐ
ਵਗ ਜਾ ਹੁਣ ਕਿ ਹੋਰ ਕੁਝ ਚਾਹੀਦਾ?
ਭਾਸ਼ਾ ਬੋਲਦਾ ਨਾ, ਫੁਲਕਾ ਫੜਾ ਦੇ, ਫੁਲਕਾ ਫੜਾ।
ਵਗ ਜਾ, ਵਗ ਜਾ।
ਉਹ ਤਾਂ ਉੱਥੇ ਲੰਗਰ ਚ ਕਹਿੰਦਾ ਹੁੰਦਾ, ਨਿਮਰਤਾ ਨਾਲ ਬੋਲਦਾ ਹੁੰਦਾ।
ਵਗ ਜਾ, ਵਗ ਜਾ, ਵਗ ਜਾ। ਮਾਰੀ ਜਾਂਦੀ ਆ ਆਪਦੀ ਤੜਕੀ, ਕਿੰਨਾ ਦਿਮਾਗ ਖਰਾਬ ਕਰਤਾ। ਉਧਰੋਂ ਪ੍ਰਧਾਨ ਦਾ ਫੋਨ ਉਧਰ ਆਈ ਜਾਂਦਾ, ਐਮਐਲਏ ਸਾਹਿਬ ਪਹੁੰਚਣ ਵਾਲੇ ਨੇ ਉੱਥੇ, ਸਾਰਾ ਕੰਮ ਮੇਰੇ ਸਿਰ।
ਲਾ ਲਈ ਰੋਟੀ?
ਹਜੇ ਕਿੱਥੇ ਲਾਣੀ ਹੈ, ਤਾਂ ਆਟਾ ਗੁੰਨਦੀ ਆ।
ਹਾਂ, ਹਜੇ ਆਟਾ ਹੀ ਗੁੰਨਦੀ ਆ। ਚੱਲ ਤੂੰ ਇਹਨੂੰ ਛੱਡ, ਐਂ ਕਰੀ।
ਹਾਂ।
ਹਾਈਟੀ ਤੇ ਆ ਜੀ ਚਾਰ ਬੁੜੀਆਂ ਲੈ ਕੇ, ਉੱਥੇ ਮੇਰੀ ਇੱਜ਼ਤ ਦਾ ਸਵਾਲ ਹੈ, ਉਹ ਐਮਐਲਏ ਸਾਹਿਬ ਆ ਰਹੇ ਨੇ।
ਹਾਏ ਹਾਏ, ਅੱਛਾ ਜੀ, ਹੋਰ ਕੰਮ?
ਕੰਮ ਕੀ, ਬਸ ਤੂੰ ਇਹਨੂੰ ਛੱਡ ਦੇ ਹੁਣ ਤਾਂ, ਬਸ ਤੇਰੇ ਖਾ ਲਏ ਜਿਹੜੇ ਰੋਟੀ
ਮੈਂ ਮਰਨਾ, ਮੈਂ ਤਾਂ ਢਿੱਡ ਭਰਨਾ।
ਪਰ ਕੇ ਆ ਜੀ, ਬਸ ਚਾਰ ਬੁੜੀਆਂ ਲਿਆਈ ਨਾਲ, ਕਿਤੇ ਕੱਲੀ ਆ ਜੇ।
ਤੜਕੇ 4 ਵਜੇ ਉੱਠ ਮੈਂ ਹੁਣ ਬੁੜੀਆਂ ਕਹਿਣ ਤੁਰ ਜਾ।
ਹਾਂ, ਮੈਂ ਕਿਹਾ ਨਹੀਂ ਤਾਂ ਰਾਤ ਤੈਨੂੰ ਕਿਹਾ ਸੀ।
ਜੇ ਨਾ ਬੁੜੀਆਂ ਤੂੰ ਰਾਤ ਆ ਕੇ ਫਿਰ ਤੈਨੂੰ ਕਹਤਾ ਤੂੰ ਪਸ਼ੂ ਸਾਂਭ ਲੈਂਦਾ।
ਪਸ਼ੂ ਸਾਂਭ ਲੈਂਦਾ।
ਨਾ ਤਾਂ ਤੂੰ ਪਸ਼ੂ ਸਾਂਭੇ।
ਰਾਤ ਕਹਿਣਾ ਸੀ, ਹੁਣ ਕਿਹੜੀ ਤੁਰੂ ਤੇਰੇ ਨਾਲ, ਕਿਤੇ ਹੋਰ ਨਾ ਮੇਰੀ ਬੇਇੱਜ਼ਤੀ ਕਰਾ ਦੀ।
ਤੂੰ ਕਹਿੰਦਾ।
ਜਾ ਲੈ ਕੇ ਆ ਕੇ, ਤੇਰੀ ਮਰਜ਼ੀ ਹੈ, ਜਿਵੇਂ ਮਰਜ਼ੀ ਲੈ ਕੇ ਆਈ। ਉੱਥੇ ਆਲਟੀ ਤੇ ਆ ਜਾਓ, ਕਿਤੇ ਲੇਟ ਹੋ ਜਾਓ।
ਉਹਨੂੰ ਵੱਡੇ ਰੋਟੀ ਫੜਾਉਣੀ ਆ, ਹਜੇ ਮੁੰਡੇ ਨੇ ਖਾ
ਵੱਡਾ ਆਪੀ ਖਾ ਲੂਗਾ, ਚੱਕ ਕੇ ਲਾ ਕੇ ਆ ਜੀ। ਹੈਲੋ, ਉਹ ਭਾਈ ਸਾਹਿਬ, ਇੱਥੇ ਦਰੀਆਂ ਦੁਰੀਆਂ ਦਾ ਵਸਾ ਦਿਓ ਯਾਰ, ਉਧਰੋਂ ਐਮਐਲਏ ਸਾਹਿਬ ਨੇ ਆਉਣਾ ਯਾਰ, ਤੁਸੀਂ ਉਹੀ ਗੱਲ ਯਾਰ, ਨਾ ਇੱਥੇ ਕੋਈ ਝਾੜੂ ਮਾਰਿਆ ਨਾ ਕੁਝ ਹੋਰ, ਬੰਦੇ ਦਾ ਭੇਜੋ ਇੱਥੇ। ਤੁਹਾਨੂੰ ਕਦੋਂ ਅਕਲ ਆਊਗੀ ਯਾਰ? ਤਾਂ ਹੀ ਤਾਂ ਆਪਾਂ ਫੇਲ ਆ। ਜਦੋਂ ਉਹ ਆ ਗਏ ਜੀ, ਆ ਗਏ ਜੀ, ਕਦੋਂ ਆ ਗਏ? ਆ ਜਾਓ ਹੁਣ ਛੇਤੀ ਦੇਣੇ। ਕਿੱਥੇ ਇਹਨਾਂ ਨੇ ਯਾਰ, ਵਾਹ ਯਾਰ, ਉਹੀ ਗੱਲ ਬਸ। ਹਾਂ ਯਾਰ, ਆ ਗਿਆ ਫੋਨ। ਹੈਲੋ, ਹਾਂਜੀ, ਕਿਵੇਂ ਜੀ? ਅੱਛਾ, ਤੁਹਾਡੀ ਕਿਵੇਂ, ਕੀ ਗੱਲ ਹੋ ਗਈ? ਅੱਛਾ, ਹੋਰ ਪਾਸੇ, ਅੱਛਾ ਇੱਧਰ ਰੱਖਦਾ ਪ੍ਰੋਗਰਾਮ, ਠੀਕ ਆ। ਫਿਰ ਇੱਥੇ ਜੀ ਕੈਂਸਲ। ਅੱਛਾ ਚਲੋ, ਊਂ ਤਾਂ ਮੈਂ ਇੰਤਜ਼ਾਮ ਕਰੀ ਬੈਠਾ ਸੀਗਾ ਜੀ, ਪਰ ਮੈਂ ਹੁਣ ਕੀ ਕਰਾਂ ਜੀ, ਤੁਸੀਂ ਤਾਂ ਸਾਰਾ ਕੰਮ ਤੁਸੀਂ ਵੀ ਉਹੀ ਕਰਤਾ, ਮੇਰਾ ਇੰਤਜ਼ਾਮ ਕਰਿਆ ਕਰਾਇਆ ਖੇਚ ਪਾਤਾ। ਮੈਂ ਤਾਂ ਰਾਤ ਦਾ ਕੱਲ ਦਾ ਘਰੇ ਲੜੀ ਜਾਂਦਾ, ਨਹੀਂ ਤੂੰ ਬੁੜੀਆਂ ਲਿਆ, ਬੁੜੀਆਂ ਲਿਆ, ਉਹ ਬੁੜੀਆਂ ਮੈਨੂੰ ਤੁਰੀ ਫਿਰਦੀ ਆ, ਤੁਸੀਂ ਕੈਂਸਲ ਕਰਕੇ ਰੱਖਤਾ ਸਾਡਾ ਉਧਰੋਂ ਬਸ ਕੰਮ ਬਸ ਜੀ। ਚਲੋ ਠੀਕ ਆ ਜੀ ਫਿਰ, ਚਲੋ ਕੋਈ ਨਹੀਂ, ਚੱਲ ਮੈਂ ਜਾਂਦਾ ਹੁਣ। ਹੈਲੋ, ਹਾਂ, ਆਵਾਜ਼ ਨਹੀਂ ਆਉਂਦੀ? ਆਉਣ ਲੱਗੀ। ਹਾਂ, ਐਂ ਕਰੋ ਨਾ ਤਾਂ ਦਰੀਆਂ ਤੇ ਕੁਰਸੀਆਂ ਮੋੜ ਆਇਓ, ਸਾਊਂਡ ਵਾਲੇ ਨੂੰ ਮੈਂ ਜਵਾਬ ਦਿੱਤਾ। ਹਾਂ, ਮੋੜ ਆਇਓ, ਠੀਕ ਆ। ਹਾਂ, ਸਾਡਾ ਇਹਦਾ ਕੈਂਸਲ ਹੋ ਗਿਆ, ਖੁੱਡੀ ਰੱਖਤਾ ਪ੍ਰੋਗਰਾਮ। ਹਾਂ ਹਾਂ, ਕੋਈ ਨਹੀਂ, ਆ ਜਾਓ, ਇੱਧਰ ਹੀ ਆ ਜਾਓ, ਕੋਈ ਨਹੀਂ। ਹਾਂ ਹਾਂ, ਆ ਜਾਓ, ਕੋਈ ਨਹੀਂ। ਬੜਾ ਮੌਕੇ ਤੇ ਕੰਮ।
ਹਾਂਜੀ, ਸੁਣਦੇ ਹੋ ਜੀ?
ਹਾਂਜੀ।
ਉਹ ਜੀ ਬੁੜੀਆਂ ਤਾਂ ਨਾ ਅੱਜ ਕੰਮ ਕਰਨ ਗਈਆਂ ਹੋਈਆਂ ਨੇ, ਹੈ ਹੀ ਨਹੀਂ ਘਰੇ।
ਅੱਛਾ, ਪਤਾ ਸੀ ਮੈਨੂੰ ਤੇਰਾ ਕਾਲੀ ਜੀਭ ਵਾਲੀ ਦਾ ਪਤਾ ਸੀ, ਤੜਕੀ ਤਾਂ ਕਲੇਸ਼ ਪਾ ਕੇ ਬਹਿ ਗਏ।
ਵੇ ਮੇਰੀ ਕਾਲੀ ਜੀਭ ਕਾਹਦੀ, ਦੱਸੀ ਮੈਨੂੰ?
ਹਾਂ, ਤੈਨੂੰ ਰਾਤ ਕਿਹਾ ਸੀ ਵੀ ਸਾਰਿਆਂ ਨੂੰ ਕਿਹਾ, ਰਾਤ ਨਹੀਂ ਗਈ, ਜਦੋਂ ਨੰਨਾ ਵੱਜ ਗਿਆ ਤਾਂ ਹੀ ਤਾਂ ਤੜਕੇ ਪ੍ਰੋਗਰਾਮ ਸਾਡਾ ਕੈਂਸਲ ਕਰਾਤਾ ਤਾ।
ਇਹ ਮਰਨਾ ਇੱਥੇ।
ਤੁਸੀਂ ਨਾ ਕਿਤੇ ਪਹੁੰਚਣ ਦਿਓ।
ਬੇ ਇੱਥੇ ਤਾਂ ਨਾ ਲੜ ਮੇਰੇ ਨਾਲ, ਬੇ ਘਰੇ ਤਾਂ ਮਰਦਾ ਜਿਹਾ ਜਿਹਾ ਮਰਦਾ, ਇੱਥੇ ਤਾਂ ਨਾ ਲੜ। ਆ ਲੋਕ ਦੇਖ ਲੈ।
ਤੁਸੀਂ ਹੈ ਹੀ ਲੜਾਈ ਦੇ ਗੱਡੇ ਹੋ, ਤੁਹਾਡੇ ਨਾਲ ਲੜੇ ਤੋਂ ਬਿਨਾਂ ਤੁਸੀਂ ਸੁਧਰਦੇ ਹੀ ਨਹੀਂ।
ਹੁਣ ਕੀ ਹੋ ਗਿਆ? ਹੁਣ ਕੋਈ
ਬਸ ਤੂੰ ਵਗ ਜਾ, ਬਸ ਲੈ ਜਾ ਬੁੜੀਆਂ ਨੂੰ, ਲੈ ਜਾ ਜਿੱਥੇ ਮਰਜ਼ੀ ਜਾ ਕੇ ਖਾ ਲਾ। ਹੁਣ ਗੁਲ ਲਾ ਲਾ ਗੁਲਗੁਲੇ, ਹੁਣ ਲਾ ਲਾ, ਲਾ ਕੇ ਖਾ ਲਾ ਗੁਲਗੁਲੇ। ਤੇਰਾ ਸਾਡਾ ਪ੍ਰੋਗਰਾਮ ਕੈਂਸਲ ਕਰਾਤਾ, ਪਤਾ ਨਹੀਂ ਕਿੱਦੇ ਵਾਰੀ ਆਊਗੀ। ਵਗ ਜਾ, ਵਗ ਜਾ ਜਾ ਕੇ।
ਤੇ ਹੁਣ ਕੀ ਬਿੱਲੀ ਸਿੱਕ ਗਈ?
ਬਿੱਲੀ ਸਿੱਕ ਗਈ ਨਾਲੇ ਹੋਰ।
ਹਾਂ, ਹੁਣ ਕਿੱਧਰ ਛਲ ਪੈ ਗਿਆ?
ਹਾਂ ਬਸ ਕੋਈ ਨਹੀਂ, ਖਬਰਾਂ ਹੁਣ ਕਿੱਦੇ ਵਾਰੀ ਆਊਗੀ ਪ੍ਰੋਗਰਾਮ ਦੀ, ਸਾਡਾ ਸਾਰਾ ਲੇਖੇ ਫਲ ਕਰਤਾ।
ਮੈਨੂੰ ਤਾਂ ਐਂ ਲੱਗਦਾ ਸੱਚੀ।
ਇਹ ਛੋਟੇ ਨੰਨੇ ਨੇ ਪ੍ਰੋਗਰਾਮ ਕੰਮ ਖਰਾਬ ਕੀਤਾ, ਤੁਸੀਂ ਨੰਨਾ ਮਾਰ ਦਿਓ ਘਰੇ।
ਮੈਂ ਸਹੁੰ ਲੱਗੇ।
ਇੱਕ ਉਹ ਵੱਡਾ ਹੈਗਾ, ਉਹ ਮਗਰ ਤੇਰੇ ਲੱਗਿਆ ਫਿਰਦਾ। ਹਾਂ, ਤੂੰ ਸਹੀ ਕਹਿਣੀ ਐ, ਉਹਨੂੰ ਰੋਕ, ਤੇ ਜੇ ਤੂੰ ਨੰਨੇ ਮਾਰਦੀ ਐ ਮੂਹਰੇ।
ਭਾਈ ਤਾਂ ਤੇਰੇ, ਤੂੰ ਲਾ ਲਾ ਮਗਰ। ਤੇਰੇ ਮਗਰ ਲੱਗਦਾ ਨਹੀਂ।
ਭਾਈ ਤਾਂ ਤੇਰਾ। ਹਾਂ, ਲੱਗਦਾ ਨਹੀਂ ਉਹ।
ਤੇਰੀ ਕਰਤੂਤ ਨਹੀਂ ਇਹੀ ਚੰਗੀ ਹੈਗੀ।
ਹਾਂ, ਕਰਤੂਤ ਨੂੰ ਮੈਂ ਦੱਸ ਕੀ ਕੀ ਕਰਦਾ?
ਕੀ ਕਰਦਾ?
ਹਾਂ।
ਆ ਕੇ ਬਹਿ ਜਾ ਤੜਕੇ ਤੇ ਪੋਚ ਨਹੀਂ ਬੰਨ ਕੇ।
ਕੋਚ ਵੀ ਬੰਨ ਕੇ ਨਾਲੇ ਹੋਰ।
ਸ਼ਰਮ ਤਾਂ ਹੈ ਨੀ ਮਾੜੀ ਮੋਟੀ।
ਇੱਥੇ ਤੈਨੂੰ ਕੀ ਪਤਾ ਸਾਡਾ ਕਿੱਡੇ ਕਿੱਡੇ ਪ੍ਰੋਗਰਾਮ।
ਤੈਨੂੰ ਕੀ ਪਤਾ ਕਿ ਪ੍ਰੋਗਰਾਮ ਤੇਰੇ ਕਿੱਡੇ ਕਿੱਡੇ ਕਿੱਡੇ, ਜਾਣਦਾ ਮੈਂ ਤੇਰੇ ਪ੍ਰੋਗਰਾਮਾਂ ਨੂੰ।
ਹਾਂ। ਬਸ ਤੂੰ ਵਗ ਜਾ, ਤੂੰ ਇੱਥੇ ਹੁਣ ਫੇਰ ਆ ਗਈ।
ਕਰਦਾ ਕੀ ਇੱਥੇ ਤੂੰ ਲੋਕ ਦੇਖ ਲੈ, ਮਰਨਾ ਕਿਵੇਂ ਤੇਰੇ ਢੱਕੀ ਤੇ ਸੁਣਦੇ ਨੇ।
ਹਾਂ।
ਚੱਲ ਘਰ ਨੂੰ ਚੱਲੀਏ।
ਚੱਲ ਕੋਈ ਨਹੀਂ, ਵਗ ਜਾ, ਅਸੀਂ ਤਾਂ ਆਉਣੇ ਆ, ਹਜੇ ਤਾਂ ਸਾਡਾ ਖੁੱਡੀ ਪ੍ਰੋਗਰਾਮ ਹੈ।
ਹੁਣ ਤੂੰ ਉੱਥੇ ਜਾਏਗਾ?
ਹਾਂ, ਉੱਥੇ ਜਾਵਾਂਗੇ, ਤੂੰ ਵਗ ਜਾ ਘਰੇ।
ਵੇ ਮਰਨਾ, ਕੋਈ ਕੰਮ ਕਰਨੀ ਘਰੇ, ਤੂੜੀ ਢੋਣ ਵਾਲੀ ਪੇਟੀ।
ਕੋਈ ਨਹੀਂ, ਉਹ ਢੋਲੂ ਵੱਡਾ ਇਸੇ ਕੰਮ ਤੇ ਹੀ ਹੈ, ਉਹ ਰੇੜੇ ਡੱਪਿਆਂ ਵਾਲਾ ਹੀ ਹੈ।
ਹਾਏ ਵੇ ਤੇਰਾ ਬੇੜਾ ਬਈ।
ਉਹਨੂੰ ਇੱਕ ਹੋਰ ਲਿਆ ਕੇ ਦਿੰਨਾ, ਉਹਨੂੰ ਬਸ ਇਸੇ ਕੰਮ ਤੇ ਹੀ ਰੱਖੂ। ਮੱਝਾਂ ਦੋ ਲਿਆ ਕੇ ਨਾ ਹੋਰ ਤੁਹਾਨੂੰ ਨੂੜੂ, ਐ ਨੀ ਲੋਟ ਆਉਂਦੇ ਤੁਸੀਂ।
ਮੇਰੀ ਗੱਲ ਸੁਣ ਲੈ, ਸੱਚੀ ਕਹਿਣੀ, ਮੈਂ ਮੁੰਡਾ ਨੂੰ ਮੈਂ ਕਹਿਣਾ ਪੇਕੇ ਵਗ ਜੂ।
ਵਗ ਜਾ, ਤੈਨੂੰ ਕਿੱਦੇ ਦਾ ਕਹਿਣਾ ਵਗ ਜਾ, ਤੂੰ ਹੀ ਮੇਰੇ ਗਲ ਪਈ ਪਈ ਐ।
ਹਾਂ, ਗਲ ਪਈ ਫਿਰ ਮੈਂ ਵਗ ਜੂ।
ਹਾਂ।
ਕਿਨਾਰਾ ਕਰ ਫਿਰ ਮੇਰਾ। ਐ ਕੋਲ ਨਹੀਂ ਜਾਂਦੀ ਮੈਂ।
ਕਿਨਾਰਾ ਕਰ। ਕਿਨਾਰਾ ਕਰ ਇਹਦਾ ਕਿਨਾਰਾ।
ਲੜ ਕੇ ਗਏ ਸੀ ਮੇਰੇ ਪੇਕੇ।
ਹਾਂ, ਜਦੋਂ ਬਣਦੀ ਨਹੀਂ ਆਪਣੀ, ਕਿਨਾਰਾ ਹੀ ਹੈ।
ਐ ਤਾਂ ਫਿਰ ਅਗਲਾ ਹਰੇਕ ਹੀ ਕਹਿੰਦਾ ਘਰੇ ਵੀ ਕਿਨਾਰਾ ਹੀ ਆ।
ਹਾਂ।
ਮਰਨ ਜੋਕਰਾ।
ਬਸ ਤੂੰ ਵਗ ਜਾ ਬਸ, ਇੱਥੇ ਲਾਗੀ ਆ ਕੇ ਆਡੇ ਬੰਨਣ।
ਪਹਿਲਾਂ ਬਿਸਤਰੇ ਬੇ ਤੂੰ ਜਾਣਦਾ ਕਿਤੇ ਨਾ ਤੇਰੀ ਆ ਕੇ ਪਾਰਟੀ ਦੇ ਵਿੱਚ ਇਹੀ ਜਿਹੀ ਬੇਇੱਜ਼ਤੀ ਕਰੂ, ਤੂੰ ਯਾਦ ਰੱਖੇਗਾ।
ਬਸ ਤੂੰ ਬਹਿ ਜਾ ਘਰੇ, ਤੂੰ ਘਰੇ ਹੀ ਬੋਲ ਸਕਦੀ ਆ, ਤੂੰ ਉੱਥੇ ਨਹੀਂ ਬੋਲ ਸਕਦੀ।
ਕਿਉਂ ਉੱਥੇ ਬੋਲਣ ਨੂੰ ਕਿ ਮੇਰਾ ਤੰਦੂਆ ਪਿਆ?
ਤੰਦੂਆ ਪੂਆ ਸਾਡੇ ਬੰਦੇ ਹੀ ਨਹੀਂ ਜਾਣਦੇ ਤੇ ਤੈਨੂੰ ਉੱਥੇ।
ਉੱਥੇ?
ਹਾਂ।
ਕੋਈ ਨਾ, ਮੈਂ ਜਾ ਕੇ ਕਹੂੰਗੀ ਤੇ ਘਰ ਵਾਲੀ ਆ ਮੈਂ।
ਘਰ ਵਾਲੀ ਆ ਤੂੰ, ਅਗਲਾ ਕਹਿੰਦਾ ਇੱਥੇ ਤਾਂ 2900 ਘਰ ਵਾਲੀ ਤੁਰੀ ਫਿਰਦੀ ਆ। ਇਹ ਤਾਂ ਹਰੇਕ ਦੀ ਘਰ ਵਾਲੀ ਬਣ ਜੂ, ਅਗਲਾ ਕਹਿੰਦਾ ਸਾਨੂੰ ਕੀ ਪਤਾ ਕਿਹਦੀ ਘਰ ਵਾਲੀ ਆ ਤੂੰ।
ਮਰਨੇ ਤੂੰ ਨਹੀਂ ਕਿਸੇ ਨੂੰ ਗੱਲਾਂ ਚ ਆਉਣ ਦਿੰਦਾ।
ਗੱਲਾਂ ਚ ਆਉਣ ਦਿੰਦਾ, ਗੱਲਾਂ ਚ ਐ ਆਉਣ ਦੇ ਤੇ ਫਿਰ ਤਾਂ ਸਾਨੂੰ ਬਸ ਅਗਲਾ। ਹਾਂਜੀ ਹਾਂਜੀ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਪੰਮੇ।
ਹਾਂ ਬਾ।
ਗਿਆ ਨਹੀਂ?
ਜਾਵਾਂਗੇ ਮੈਂ, 4000 ਮੰਗਿਆ ਸੀ, ਦਿੱਤਾ ਨਹੀਂ ਹੈਗਾ।
ਕੀ ਕਹਿੰਦਾ?
ਹਣਾ ਕੀ ਹੈਗਾ, ਵੱਢ ਖਾਣ ਨੂੰ ਪੈ ਗਿਆ।
ਉਹ ਯਾਰ ਕੀ ਕਰਾਂ ਮੈਂ, ਇਹਦੇ ਤੇ ਇਹੋ ਜਿਹਾ ਲੀਡਰੀ ਦਾ ਭੂਤ ਸਵਾਰ ਹੋਇਆ ਹੈਗਾ, ਇਹਦਾ ਪਤੰਦਰ ਦਾ ਉਹੀ ਨਹੀਂ ਪਤਾ ਹੀ ਨਹੀਂ ਲੱਗਦਾ ਵੀ ਕੀ ਬੋਲਦਾ ਕੀ ਨਹੀਂ, ਸਿੱਧੇ ਮੂੰਹ ਨੂੰ ਮੈਨੂੰ ਨਹੀਂ ਬੋਲਦਾ।
ਲੀਡਰੀ ਦਾ ਇਹਦੀ ਕੋਈ ਆਰਜੀ ਲਾਊ, ਇਹ ਯਾਦ ਰੱਖੂਗਾ।
ਉਹ ਹੁਣ ਕੀ ਕਹੀਏ ਇਹਨੂੰ ਯਾਰ।
ਤਾਇਆ ਗੁੱਸਾ ਤਾਂ ਨਹੀਂ ਕਰਦਾ? ਮੈਨੂੰ ਤਾਂ ਸ਼ੱਕ ਲੱਗਦਾ ਹੈਗਾ ਵੀ ਤੁਹਾਡੇ ਪਰਿਵਾਰ ਦੇ ਰਵੇ 'ਚ ਹੀ ਹੈ ਨਹੀਂ ਇਹ।
ਉਹ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਉਹ ਇਹੋ ਜਿਹਾ ਨਾ ਥੋੜ੍ਹਾ ਟਾਈਮ ਪਹਿਲਾਂ ਵਧੀਆ ਸੀਗਾ ਇਹ, ਪਹਿਲਾਂ ਪਹਿਲਾਂ ਪੂਰਾ ਵਧੀਆ ਸੀ। ਆ ਹੁਣੀ ਥੋੜ੍ਹੇ ਟਾਈਮ ਦਾ ਹੀ ਹੋਇਆ ਇਹ, ਜਦੋਂ ਆਹ ਜਾਣ ਲੱਗਿਆ ਰੈਲੀਆਂ ਰੂਲੀਆਂ 'ਚ।
ਤਾਇਆ।
ਹਾਂ।
ਗੁੱਸਾ ਨਾ ਕਰੀ, ਮੈਨੂੰ ਤਾਂ ਐਂ ਲੱਗਦਾ ਇਹ ਤੁਹਾਡੇ ਪਰਿਵਾਰ ਦਾ ਬੰਦਾ ਹੀ ਹੈ ਨੀਗਾ।
ਉਹ ਨਹੀਂ, ਇਹੋ ਜਿਹੀ ਗੱਲ ਨਹੀਂ ਪੰਮੇ, ਮੇਰੀ ਗੱਲ ਸੁਣ ਪੁੱਤ। ਇਹ ਨਾ ਜਦੋਂ ਇਹ ਰੈਲੀਆਂ ਰੂਲੀਆਂ 'ਚ ਜਾਣ ਲੱਗਿਆ, ਉਦੋਂ ਬਾਅਦ ਇਹ ਕਰੰਟ ਲੱਗ ਗਿਆ ਸੀਗਾ।
ਹਾਂ। ਉਹ ਕਰੰਟ ਤਾਂ ਲੱਗ ਗਿਆ ਸੀ ਮੇਰੇ ਤਾਂ, ਜਦੋਂ ਸਬਜ਼ੀ ਸੁਰਤ ਸਮੀ ਆ, ਮੈਂ ਤਾਂ ਵੱਢ ਖਾਣ ਨਹੀਂ ਪੈਂਦਾ ਗਾ।
ਉਹ ਯਾਰ ਕੀ ਕਰੀਏ ਹੁਣ।
ਮੇਰੇ ਤਾਂ ਬਸ ਮਾਂ ਦੱਸਦੀ ਹੁੰਦੀ ਸੀ, ਤੇਰੇ ਪਿਓ ਨਾਲ ਐਂ ਕਰਕੇ ਐਂ ਹੋ ਗਿਆ ਸੀ, ਇਹਨੂੰ ਪੱਗ ਦਿੱਤੀ ਸੀਗੀ ਵੀ ਪਹਿਲਾਂ ਕਹਿੰਦਾ ਸੀਗਾ ਮੈਨੂੰ ਮੈਂ ਪੁੱਤਾਂ ਵਾਂਗੂ ਸਾਂਭੂਗਾ, ਜਦੋਂ ਮੇਰੀ ਸੁਰਤ ਸਮੀ ਆ, ਮੈਂ ਤਾਂ ਵੱਢ ਖਾਣ ਵਾਂਗੂ ਹੀ ਪੈਂਦਾ, ਬਸ ਇੰਨਾ ਪਤਾ ਮੈਨੂੰ।
ਉਹ ਕੋਈ ਨੀ ਪੁੱਤ, ਗੁੱਸਾ ਨਾ ਕਰਿਆ ਕਰ, ਇਹਦਾ ਸੁਭਾਅ ਹੀ ਇਹੋ ਜਿਹਾ ਗਾ।
ਗੁੱਸਾ ਤਾਂ ਹੁਣ ਝੱਲੀ ਜਾਂਦਾ, ਹੁਣ ਮੈਂ ਗੁੱਸਾ ਕੀ ਕਰਾਂ?
ਉਹ ਯਾਰ ਮੈਨੂੰ ਦੱਸ ਦਿਆ ਕਰ, ਮੈਂ ਇਹ ਤੋਂ ਸਮਝਾ ਬੁਝਾ ਕੇ ਮੈਂ ਲੈ ਕੇ ਦੇ ਦਿਆ ਕਰੂੰ ਪੈਸੇ ਤੈਨੂੰ।
ਅੱਜ ਲੈ ਮੇਰਾ ਮੂਡ ਖਰਾਬ ਕਰਕੇ ਰੱਖਦਾ, ਮੁੜ ਕੇ ਜਾਣ ਨੂੰ ਹੀ ਨਹੀਂ ਜੀ ਕੀਤਾ ਮੇਰਾ ਤਾਂ।
ਮੂਡ ਯਾਰ ਹੁਣ ਕੀ ਕਰਿਆ ਜਾਵੇ, ਹੁਣ ਮੈਂ ਤੈਨੂੰ ਕੀ ਦੱਸਾਂ ਯਾਰ, ਮੈਨੂੰ ਕਿਹੜਾ ਇਹ ਘੱਟ ਬੋਲਦਾ, ਮੈਂ ਵੱਡਾ ਹੈਗਾ।
ਤੂੰ ਤਾਂ ਹੁਣ ਮਰੋੜ ਸਕਦਾ, ਮੈਨੂੰ ਤਾਂ ਇੱਜ਼ਤ ਕਰਨੀ ਪੈਂਦੀ ਹੈ ਚੱਲ।
ਮੈਂ ਤੈਨੂੰ ਦੱਸਦਾ, ਮੈਂ ਬਹੁਤ ਬੋਲਿਆ, ਬਹੁਤ ਬੋਲਿਆ, ਫਿਰ ਵੀ ਓਏ ਤੋਂ ਬਿਨਾਂ ਗੱਲ ਨਹੀਂ ਕਰਦਾ, ਮੈਨੂੰ ਵੀ ਓਏ ਤੋਂ ਬਿਨਾਂ ਗੱਲ ਨਹੀਂ ਕਰਦਾ।
ਤੂੰ ਮੈਨੂੰ ਕਹਿੰਦਾ ਤੂੰ ਇੱਜ਼ਤ ਕਰਦਾ ਆਪ ਨੀ, ਜਦੋਂ ਤੂੰ ਵੱਡੇ ਦੀ ਇੱਜ਼ਤ ਕਰਦਾ, ਮੈਂ ਤੇਰੀ ਇੱਜ਼ਤ ਕੀ ਕਰੂੰਗਾ?
ਚੱਲ ਕੋਈ ਨੀ, ਤੂੰ ਆ ਜਾ, ਘਰੇ ਚੱਲੀਏ, ਆ ਜਾ।
ਚੱਲ ਚੱਲਦੇ ਆ।
ਆ ਜਾ, ਐ ਨੀ ਰੋਸਾ ਨਹੀਂ।
ਹਾਏ ਨੀ ਕੁੱਟਰ ਜਨਾਨੀਏ, ਆ ਫੇਰ ਗੇਟ ਜਿੰਦੇ ਦਾ ਜਿੰਦਾ ਐ 3 ਘੰਟਿਆਂ ਬਾਅਦ ਵੀ ਆ ਗਿਆ, ਪਰ ਇਹ ਪਤਾ ਨਹੀਂ ਕਿੱਥੇ ਗਈ ਆ। ਕੋਈ ਨੀ ਕਰਦਾ ਨਾ ਜਾਂ ਕਰਨਾ ਹੀ ਐ ਨਹੀਂ ਲੋਟ ਆਉਂਦਾ। ਕਿੰਨਾ ਕੁ ਚਿਰ ਮੈਂ ਇਹਦੇ ਮੂੰਹ ਨਹੀਂ ਦੇਖੂ, ਸਾਰੇ ਕੰਮ ਖਰਾਬ ਕਰੀ ਜਾਂਦੀ ਹੈ। ਆ ਜਾ, ਕੋਈ ਨੀ। ਕਰਦਾ ਹੱਲ ਇਹਦਾ, ਪਤਾ ਨਹੀਂ ਕਿੱਥੇ ਮਰ ਗਈ ਹੋਊ ਹੁਣ।